ਹੈਲੋ ਮਨੂ।
ਹਾਂਜੀ ਜੀਜੂ, ਸਤਿ ਸ਼੍ਰੀ ਅਕਾਲ।
ਹਾਂ ਮੇਰੀ ਜਾਨ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਮੈਂ ਠੀਕ, ਤੁਸੀਂ ਠੀਕ ਹੋਗੇ?
ਠੀਕ ਹੈ ਮੇਰੀ ਜਾਨ। ਹੁਣ ਤੂੰ ਮੇਰੇ ਨਾਲ ਗੱਲ,
ਹੋਰ ਸਾਰੇ ਠੀਕ ਹੈ? ਦੀਦੀ ਕਿਵੇਂ ਹੈਗੀ?
ਤੂੰ ਦੀਦੀ ਤੋਂ ਟਿੰਡੇ ਲੈਣੇ ਆ, ਦੱਸ ਤੂੰ ਮੇਰੇ ਬਾਰੇ ਪੁੱਛ ਲੈ, ਤੂੰ ਦੀਦੀ ਨਾਲ ਗੱਲ ਕਰ ਲਾ। ਓਕੇ ਓਕੇ ਬਾਈ, ਕੱਟ ਦਿੰਦਾ ਮੈਂ ਫੋਨ।
ਨਾ ਜੀਜੂ ਨਾ, ਕੱਟਣਾ ਨੀ ਗਾ, ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਹੈ ਮੈਂ।
ਹਾਂ ਦੀਦੀ ਕਿਵੇਂ ਹੈ? ਜੇ ਦੀਦੀ ਵਧੀਆ ਹੁੰਦੀ ਤਾਂ ਮੈਂ ਤੇਰੇ ਨਾਲ ਜ਼ਰੂਰੀ ਧੱਕੇ ਖਾਂਦਾ ਕਿ ਇੱਥੇ ਦੱਸ?
ਲੈ ਮਤਲਬ ਤੁਸੀਂ ਮੇਰੇ ਨਾਲ ਧੱਕੇ ਖਾਂਦੇ ਹੋਗੇ?
ਹਾਂ ਧੱਕੇ ਖਾਂਦਾ, ਤੂੰ ਐਂ ਬੋਲੇਂਗੀ ਨਾ ਤਾਂ ਹਾਂ ਮੈਂ ਧੱਕੇ ਖਾਂਦਾ, ਤੂੰ ਗਲਤ ਬੋਲਦੀ ਹੈ ਤੂੰ ਮੇਰੇ ਨਾਲ।
ਨਹੀਂ ਤੇ ਫਿਰ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ?
ਮੈਂ ਤਾਂ ਬਥੇਰਾ ਕਰਦਾ, ਤੂੰ ਨਹੀਂ ਕਰੇ। ਤੂੰ ਦੀਦੀ ਤੋਂ ਕਿ ਟਿੰਡੇ ਲੈਣੇ? ਹੁਣ ਮੈਂ ਜੇ ਪੁੱਛਾਂ ਕੁਛ ਵੀ ਕੱਲ ਨੂੰ ਮੰਨ ਲਾ ਕੁਛ ਵੀ ਹੈ, ਤੇਰਾ ਵੀ ਤਾਂ ਬॉयਫ੍ਰੈਂਡ ਸੀਗਾ ਜਿਹੜਾ, ਉਹ ਕੀ ਨਾਮ ਸੀ, ਸੰਜੇ, ਸੰਜੇ, ਉਹਦੇ ਨਾਲ ਤੇਰਾ ਬ੍ਰੇਕਅਪ ਕਰਵਾਇਆ ਮੈਂ। ਜੇ ਮੈਂ ਤੈਨੂੰ ਪੁੱਛਾਂ ਸੰਜੇ ਕਿਵੇਂ ਹੈ ਤਾਂ ਤੈਨੂੰ ਗੁੱਸਾ ਨਾ ਆਊਗਾ? ਤੈਨੂੰ ਦੱਸ।
ਤੇ ਫਿਰ ਹੁਣ ਉਹਦੇ ਨਾਲ ਤਾਂ ਬ੍ਰੇਕਅਪ ਹੋ ਗਿਆ ਨਾ, ਦੀਦੀ ਨਾਲ ਤਾਂ ਨਹੀਂ ਤੁਹਾਡਾ ਬ੍ਰੇਕਅਪ ਹੋਇਆ ਨਾ?
ਮੈਂ ਤਾਂ ਕਰ ਲੂੰਗਾ ਬ੍ਰੇਕਅਪ ਜੇ ਤੂੰ ਆਪ ਤੇ ਕਨੀ ਯੈਸ ਕਰਦੀ ਆ ਤਾਂ। ਪਹਿਲਾਂ ਮੈਨੂੰ ਇਹ ਦੱਸ, ਕਰਦੀ ਆ?
ਨਹੀਂ ਨਹੀਂ ਜੀ, ਨਹੀਂ ਨਹੀਂ, ਮੈਂ ਤਾਂ ਯੈਸ ਹੀ ਆ, ਕਰ ਲਓ ਜੇ ਕਰਨਾ ਤਾਂ ਮੇਰੇ ਨਾਲ, ਫਿਰ ਮੈਰਿਜ ਕਰਵਾਉਣੀ ਪਊਗੀ ਤੁਹਾਨੂੰ।
ਤੇ ਮੈਂ ਮੈਰਿਜ ਕਰਾਉਂਗਾ, ਇਹ ਜੀ ਕੋਈ ਉਹ ਨੀ ਗਾ ਨਾ। ਤੂੰ ਕਿਉਂ ਐਵੇਂ ਘਬਰਾਉਣੀ ਹੈ ਤੇ ਘਾਬਰਦੀ ਹੈ, ਦੱਸ ਤੂੰ ਮੇਰੀ ਜਾਨ ਹੈ ਤੂੰ ਤਾਂ।
ਜੀਜੂ, ਮੈਂ ਨਾ ਥੋੜ੍ਹੀ ਜਿਹੀ ਪਰੇਸ਼ਾਨ ਹੋਈ ਪਈ ਹੈਗੀ।
ਅੱਛਾ।
ਮੇਰੇ ਨਾ ਦਰਦ ਬਹੁਤ ਹੋਈ ਜਾਂਦਾ ਹੈਗਾ ਪਰਸੋਂ ਦਾ ਹੀ, ਉੱਦਣ ਦਾ ਹੀ।
ਹਾਂ, ਐਂ ਦਰਦ ਦੁਰਦ ਕੁਛ ਨਹੀਂ ਹੁੰਦਾ ਪਿਆਰ ਦੇ ਵਿੱਚ ਨਾ, ਪਤਾ ਕੀ ਪਿਆਰ ਦੇ ਵਿੱਚ ਜਿਹੜਾ ਦਰਦ ਹੁੰਦਾ ਇਹ ਮਿੱਠਾ।
ਨਹੀਂ ਨਹੀਂ, ਪਿਆਰ ਕਰਦੇ ਹੁੰਦੇ ਫਿਰ ਦਰਦ ਨਹੀਂ ਹੋਣਾ ਚਾਹੀਦਾ ਨਾ, ਦਰਦ ਹੋਈ ਜਾਂਦਾ ਮੇਰੇ।
ਉਹ ਮੇਰੇ ਪਿਆਰੇ ਬੱਚੇ, ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਜੇ ਪਿਆਰ ਦੇ ਵਿੱਚ ਮਿੱਠਾ ਮਿੱਠਾ ਦਰਦ ਹੋਵੇ ਤਾਂ ਕੋਈ ਮਾੜਾ ਥੋੜੀ ਹੈਗਾ।
ਤੁਸੀਂ ਤਾਂ ਇਹ ਕਹਿੰਦੇ ਸੀ ਇਹ ਮੇਰਾ ਸੱਪ ਹੈ, ਇਹ ਸੱਪ ਹੈਗਾ, ਇਹ ਰਬੜ ਦਾ ਸੱਪ ਹੈ, ਇਹਦੇ ਨਾਲ ਤੂੰ ਖੇਡ ਲਾ ਇਹਦੇ ਨਾਲ। ਮੈਂ ਖੇਡਣ ਲੱਗ ਗਈ, ਤੁਸੀਂ ਮੈਨੂੰ ਅੱਖਾਂ ਬੰਦ ਕਰਕੇ ਤੇ ਫਿਰ ਉਹ ਸੱਪ ਮੇਰੇ ਡੰਗ ਮਾਰ ਗਿਆ ਨਾ।
ਹੂੰ, ਫੇਰ? ਫਿਰ ਤਾਂ ਆਪਣੇ,
ਫਿਰ ਮੈਨੂੰ ਦਰਦ ਹੁੰਦਾ ਨਾ।
ਅੱਛਾ ਦਰਦ ਹੁੰਦਾ ਹੈ, ਤੂੰ ਦਰਦ ਹੁੰਦਾ ਤਾਂ ਮੇਰੀ ਜਾਨ ਮੈਂ ਆਪਾਂ ਕਰਦੇ ਨੀ ਗੇ ਫਿਰ, ਠੀਕ ਹੈ।
ਨਹੀਂ, ਮਜ਼ਾ ਵੀ ਤਾਂ ਬਹੁਤ ਆਉਂਦਾ ਨਾ ਜੀਜੂ।
ਤੇ ਮਜ਼ਾ ਆਉਂਦਾ ਤਾਂ ਫਿਰ ਵੀ ਮਜ਼ਾ ਆਉਂਦਾ ਤਾਂ ਥੋੜੇ ਬਹੁਤ ਫਿਰ ਕਰਨਾ ਹੀ ਪੈਂਦਾ ਫਿਰ ਮੈਂ ਐਂ ਤਾਂ ਮੈਨੇਜ ਐਂ ਤੋਂ।
ਨਹੀਂ ਨਹੀਂ ਜੀਜੂ, ਤੁਸੀਂ ਮੈਨੂੰ ਦਵਾਈ ਦਵਾਉਣੀ ਸੀ ਨਾ, ਫਿਰ ਮੈਨੂੰ ਦਵਾਈ ਦਵਾ ਦਿੰਦੇ, ਫਿਰ ਮੇਰੇ ਦਰਦ ਨਾ ਹੁੰਦਾ।
ਮੇਰੀ ਜਾਨ, ਮੈਂ ਗੱਲ ਮੇਰੀ ਗੱਲ ਦੱਸ, ਮੇਰੀ ਗੱਲ ਦੱਸ, ਤੈਨੂੰ ਮੈਂ ਨਾ ਇੱਕ ਵਧੀਆ ਜਿਹੀ ਇੱਕ ਸ਼ਾਨਦਾਰ ਜਿਹੀ ਜਗ੍ਹਾ ਤੈਨੂੰ ਲੈ ਕੇ ਜਾਣਾ ਚਾਹੁੰਦਾ, ਮੈਂ ਉੱਥੇ ਜਾ ਕੇ ਤੇਰੇ ਨਾਲ ਕਰਨਾ ਚਾਹੁੰਦਾ।
ਹੁਣ ਮੈਂ ਕੀ ਕਰਾਂ?
ਹੁਣ ਮੈਂ ਨਾ ਆਪਾਂ ਜਿਹੜਾ ਵੀ ਆਪਣੇ ਵਿਚਕਾਰ ਜਿਹੜਾ ਰਿਲੇਸ਼ਨ ਬਣਦਾ ਨਾ, ਜਿਹੜਾ ਵੀ ਜੋ ਵੀ ਹੈ ਨਾ, ਉਸਨੂੰ ਮੈਂ ਐਵੇਂ ਨਾ ਬਰਬਾਦ ਨਹੀਂ ਕਰਨਾ ਚਾਹੁੰਦਾ। ਮੈਂ ਇਹ ਨਹੀਂ ਚਾਹੁੰਦਾ ਵੀ ਆਪਣੇ ਵਿਚਾਲੇ ਜਿਹੜਾ ਰਿਲੇਸ਼ਨ ਬਣੇ ਉਹ ਰੋਜ਼ ਬਣੇ ਜਾਂ ਇੱਕ ਦਿਨ ਛੱਡ ਕੇ ਬਣੇ, ਬਟ ਜਦੋਂ ਵੀ ਬਣੇ ਨਾ ਉਹ ਐਸਾ ਬਣੇ ਕਿ ਇੱਕ ਯਾਦਗਾਰ ਛੱਡ ਦੇ ਪਿੱਛੇ, ਮਤਲਬ ਸਮਝ ਗਈ ਮੇਰੀ ਗੱਲ?
ਪਾਣੀ
ਉੱਚੀ ਬੋਲ। ਕੀ ਬੋਲਦੀ ਹੈ ਮੇਰੀ ਜਾਨ, ਤੂੰ ਦੱਸੇਂਗਾ ਮੈਨੂੰ?
ਨਹੀਂ, ਮੈਂ ਕਿਹਾ ਰੋਜ਼ ਕਰੇ ਨਾ ਤਾਂ ਫਿਰ ਮੇਰੇ ਦਰਦ ਵਾਲਾ ਹੋਊਗਾ ਨਾ।
ਆਹੀ ਤਾਂ ਗੱਲ ਹੈ ਨਾ, ਆਹੀ ਤਾਂ ਗੱਲ ਹੈ।
ਹੁਣ ਤੁਸੀਂ ਨਾ, ਹੁਣ ਤੁਸੀਂ ਮੇਰੇ ਨਾਲ ਉਵੇਂ ਨਹੀਂ ਹੋ, ਮੈਨੂੰ ਦਰਦ ਬਹੁਤ ਹੁੰਦਾ, ਹੌਲੀ ਹੌਲੀ ਮੇਰੇ ਨਾਲ ਪਿਆਰ ਨਾ ਕਰੋਗੇ, ਪਿਆਰ।
ਓ ਯਾਰ ਮੇਰੀ ਜਾਨ, ਜਿਵੇਂ ਤੂੰ ਕਹੇਂਗੀ ਨਾ, ਮੇਰੀ ਗੱਲ ਸੁਣ, ਤੂੰ ਕਹੇਂਗੀ ਕਰ ਲਾ ਤਾਂ ਮੈਂ ਕਰ ਲੂੰਗਾ, ਜੇ ਤੂੰ ਕਹੇਂਗੀ ਵੀ ਨਹੀਂ ਕਰਨਾ ਤਾਂ ਮਤਲਬ ਨਹੀਂ ਕਰਨਾ, ਬਸ। ਹੋਰ ਦੱਸ, ਹੋਰ ਮੈਂ
ਨਹੀਂ ਜੀਜੂ, ਜੀਜੂ, ਮੈਨੂੰ ਮਜ਼ਾ ਬਹੁਤ ਹੁੰਦਾ ਹੈਗਾ, ਬਹੁਤ ਹੀ ਵਧੀਆ ਲੱਗਦਾ ਮੈਨੂੰ। ਤੁਸੀਂ ਕਰੋਗੇ ਪਰ ਪਿਆਰ ਨਾ ਕਰੋਗੇ, ਪਿਆਰ ਪਿਆਰ ਕਰੋਗੇ ਪਹਿਲਾਂ ਮੈਨੂੰ ਪਿਆਰ ਤੁਸੀਂ।
ਕਿੰਨਾ? ਪਹਿਲਾਂ ਪਿਆਰ ਤਾਂ ਮੈਂ ਕਰੂੰਗਾ, ਪਿਆਰ ਕਰਦਾ ਨਾ ਫਿਰ ਤੈਨੂੰ ਨਾ ਪਤਾ ਕੀ ਹੈ, ਤੇਰੇ 'ਚ ਇੱਕ ਨਾ ਇੱਕ ਵੀਕ ਪੁਆਇੰਟ ਹੈ ਤੇਰੇ ਅੰਦਰ ਇੱਕ, ਤੈਨੂੰ ਦੱਸਾਂ ਕੀ ਵੀਕ ਪੁਆਇੰਟ ਹੈ?
ਹਾਂ ਜੀਜੂ।
ਜਦੋਂ ਆਪਾਂ ਰੂਮ ਦੇ ਵਿੱਚ ਹੁੰਦੇ ਆ, ਜਦੋਂ ਜਿਸ ਟਾਈਮ ਹਨਾ, ਤੇ ਉਸ ਟਾਈਮ ਕੀ ਹੁੰਦਾ ਤੈਨੂੰ ਪਤਾ?
ਹਾਂ ਜੀਜੂ, ਮੈਨੂੰ ਨਹੀਂ ਪਤਾ ਕੀ ਹੁੰਦਾ ਗਾ।
ਉਸ ਟਾਈਮ ਜਦੋਂ ਮੈਂ ਤੇਰੇ ਨੇੜੇ ਹੁੰਦਾ, ਜਦੋਂ ਮੈਂ ਕੋਲੇ ਆ ਕੇ, ਜਦੋਂ ਆਪਾਂ ਉਸ ਟਾਈਮ ਰੋਮਾਂਸ ਮੂਵਮੈਂਟ ਦੇ ਵਿੱਚ ਆ ਜਾਂਦੇ ਹਾਂ, ਤਾਂ ਸਾਰਾ ਤੂੰ ਤੇਰਾ ਉਹ ਰਿਲੀਜ਼ ਹੋਣ ਲੱਗ ਜਾਂਦਾ, ਲਿਕੁਇਡ ਲਿਕੁਇਡ, ਗਿੱਲਾ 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 ਸਭ ਕੁਝ ਹੋ ਜਾਂਦਾ ਹੈ। ਕਿਉਂ ਹੋ ਜਾਂਦੀ? ਜਲਦੀ ਕਿਉਂ ਰਿਲੀਜ਼ ਕਰ ਦਿੰਦੀ ਹੈ ਤੂੰ? ਬਾਅਦ ਵਿੱਚ ਕਹਿੰਦੀ ਜੀਜੂ ਸਟਾਪ, ਜੀਜੂ stop, please don't movement, don't movement. ਹੂੰ।
ਤਾਂ ਉਦੋਂ ਮੈਨੂੰ ਮਜ਼ਾ ਹੀ ਬਹੁਤ ਆਉਂਦਾ ਜੀਜੂ, ਉਸ ਟਾਈਮ ਬਹੁਤ ਮਜ਼ਾ ਆਉਂਦਾ, ਬਹੁਤ ਹੀ ਮੈਨੂੰ ਵਧੀਆ ਲੱਗਦਾ ਹੈਗਾ ਨਾ।
ਵਧੀਆ ਤਾਂ ਲੱਗਦਾ ਮੇਰੀ ਜਾਨ, ਬਟ ਤੂੰ ਉਸ ਟਾਈਮ ਤੂੰ ਕਹਿੰਦੀ ਜੀਜੂ ਸਟਾਪ ਨਾਓ ਪਲੀਜ਼, ਪਹਿਲਾਂ ਤੂੰ ਕਹਿੰਦੀ ਕਮ ਔਨ ਜੀਜੂ, ਕਮ ਔਨ ਜੀਜੂ, ਜਦੋਂ ਆਪਣੇ ਉਹ ਸਭ ਕੁਛ ਇੰਟਰਕ੍ਰੋਸਿੰਗ ਸਟਾਰਟ ਹੋ ਜਾਂਦੀ, ਉਸ ਤੋਂ ਬਾਅਦ ਕਹਿੰਦੀ ਜੀਜੂ ਪਲੀਜ਼ ਸਟਾਪ ਨਾਓ, I am feeling feeling I am feeling painful, ਉਹ ਤੋਂ ਸਪੋਕਨ ਇੰਗਲਿਸ਼ ਆ ਜਾਂਦੀ ਤੇਰੇ, ਹਨਾ?
ਉਦੋਂ ਮੈਨੂੰ ਦਰਦ ਬਹੁਤ ਹੁੰਦਾ।
ਹੂੰ।
ਉਦੋਂ ਮੈਨੂੰ ਦਰਦ ਹੁੰਦਾ ਨਾ।
ਨਹੀਂ, ਜਦੋਂ ਮੈਂ ਕਰਦਾ ਤੈਨੂੰ ਸਪੋਕਨ ਇੰਗਲਿਸ਼ ਕਿਵੇਂ ਆ ਜਾਂਦੀ ਹੈ ਨੀ ਯਾਦ?
ਹੁਣ ਤੁਸੀਂ ਮੈਨੂੰ ਇਰੀਟੇਟ ਨਾ ਕਰੋ।
ਅੱਛਾ, ਉਦੋਂ ਇੰਗਲਿਸ਼ ਦੇ ਵਿੱਚ ਕਾਹਤੋਂ ਆ ਜਾਂਦੀ ਤੂੰ? ਹਿੰਦੀ 'ਚ ਵੀ ਪੰਜਾਬੀ 'ਚ ਵੀ ਤਾਂ ਬੋਲ ਸਕਦੀ ਹੈ। ਹੂੰ।
ਹਾਂ ਨਹੀਂ ਜੀਜੂ, ਤੁਸੀਂ ਨਾ ਮੈਨੂੰ ਹੁਣ ਦਵਾਈ ਦਵਾ ਦਿਓ, ਮੇਰੇ ਦਰਦ ਹੋ ਰਿਹਾ ਹੈਗਾ।
ਤੈਨੂੰ ਦਵਾਈ ਦਵਾ ਦੂੰਗਾ, ਤੂੰ ਅੱਜ ਆ ਜਾ ਨਾ, ਨਾਲੇ ਮੈਂ ਹੌਲੀ ਹੌਲੀ ਕਰੂੰਗਾ, ਨਾਲੇ ਨਾ ਮੈਨੂੰ ਉਵੇਂ ਦੀਆਂ ਆਵਾਜ਼ਾਂ ਚਾਹੀਦੀਆਂ ਜਿਵੇਂ ਤੂੰ ਇੰਗਲਿਸ਼ ਦੇ ਵਿੱਚ ਕੱਢਦੀ ਹੈ, ਠੀਕ ਹੈ?
ਹਾਂ ਜੀਜੂ, ਮੈਂ ਮਿਲਦੀ ਹਾਂ ਤੁਹਾਨੂੰ, ਠੀਕ ਹੈ।
ਕੱਢੇਂਗੀ ਨਾ? ਮੈਨੂੰ ਲੱਗਦਾ ਤੈਨੂੰ ਉਦੋਂ ਸਪੋਕਨ ਇੰਗਲਿਸ਼ ਬੈਚ ਮਿਲਿਆ ਹੋਇਆ ਸੀ ਤੈਨੂੰ ਸਕੂਲ ਟਾਈਮ 'ਚ, ਹਨਾ?
ਹਾਂ, ਮੈਨੂੰ ਦਵਾਈ ਦਵਾ ਦਿਓ ਤੁਸੀਂ।
ਅੱਛਾ।
ਹਾਂਜੀ।
ਤੂੰ ਫਿਰ ਆ ਜਾ ਫਿਰ। ਕਿੱਥੇ ਮਿਲੇਂਗੀ ਤੂੰ ਮੈਨੂੰ?
ਠੀਕ।
ਬਠਿੰਡੇ ਆ ਜਾਣਾ ਉਸ ਤੇ ਫੌਜੀ ਚੌਂਕ ਤੇ।
ਓਕੇ ਜੀਜੂ।
ਆਈ ਲਵ you ਜਾਨੂ, ਮੰਨੂ, ਮੀਨੂ।
ਆਈ ਲਵ you ਮੇਰੇ ਜੀਜੂ ਜੀ।
ਜੀਜੂ ਨੀ ਗਾ ਮੈਂ ਤਾਂ, ਜੀਜਾ ਥੋੜੀ, ਹੁਣ ਕੀ ਆ ਆਪਾਂ?
I love you sweet honey.
ਹਾਂ, ਸਵੀਟ ਹੱਬੀ ਆ ਮੈਂ ਤੇਰਾ, ਠੀਕ ਹੈ ਨਾ?